ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਹੋਰ ਮਹੱਤਵਪੂਰਨ ਅਪਡੇਟਸ ਲਈ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਟੈਲੀਗ੍ਰਾਮ ਚੈਨਲ ਦਾ ਜੋ ਲਿੰਕ ਹੈ, ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਹਾਲ ਹੀ ਵਿੱਚ Punjab Police Constable 2025 ਦੀ ਭਰਤੀ ਪ੍ਰੀਖਿਆ ਹੋਈ ਹੈ। ਬਹੁਤ ਸਾਰੇ ਵਿਦਿਆਰਥੀਆਂ ਨੇ ਬਹੁਤ ਮਿਹਨਤ ਕੀਤੀ, ਪਰ ਕੁਝ ਅਜਿਹੇ ਵੀ ਹੋਣਗੇ ਜਿਨ੍ਹਾਂ ਦੇ ਨੰਬਰ ਹਨ ਜੋ ਉਮੀਦ ਮੁਤਾਬਕ ਨਹੀਂ ਆਏ। ਹੋ ਸਕਦਾ ਹੈ ਤੁਸੀਂ ਇਸ ਵੇਲੇ ਥੋੜ੍ਹਾ ਨਿਰਾਸ਼ ਮਹਿਸੂਸ ਕਰ ਰਹੇ ਹੋਵੋ, ਸ਼ਾਇਦ ਸੋਚ ਰਹੇ ਹੋਵੋ ਕਿ ਕੀ ਗਲਤੀ ਹੋ ਗਈ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਦੋਸਤੋ, ਨਿਰਾਸ਼ ਹੋਣ ਦਾ ਸਮਾਂ ਨਹੀਂ ਹੈ, ਇਹ ਸਮਾਂ ਹੈ ਸਬਕ ਸਿੱਖਣ ਦਾ ਅਤੇ ਅੱਗੇ ਵਧਣ ਦਾ। ਦੋਸਤੋ, 2025 ਦਾ ਜਿਨ੍ਹਾਂ ਦਾ ਪੇਪਰ ਚੰਗਾ ਨਹੀਂ ਗਿਆ, ਤਾਂ ਆਪਾਂ ਦੇਖਣਾ ਹੈ ਕਿ ਗਲਤੀ ਕਿੱਥੇ ਹੋਈ ਹੈ। ਆਪਾਂ 2025 ਤੋਂ ਸਬਕ ਲੈ ਕੇ ਅੱਗੇ ਵਧਣਾ ਹੈ, ਨਾ ਕਿ ਨਿਰਾਸ਼ ਹੋ ਕੇ ਹੌਸਲਾ ਢਾਉਣਾ। ਜੇ ਤੁਸੀਂ ਵੀ 2026 ਵਿੱਚ ਵਰਦੀ ਪਾਉਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਕਿਉਂਕਿ ਵੀਡੀਓ ਦੇ ਲਾਸਟ ਤੇ ਤੁਹਾਨੂੰ Punjab Police Constable 2026 ਲਈ ਜੋ ਆਪਾਂ ਫ੍ਰੀ ਕਲਾਸਾਂ ਸਟਾਰਟ ਕਰ ਰਹੇ ਹਾਂ, ਉਸ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ। ਤਾਂ ਹੁਣ ਦੇਖੋ ਦੋਸਤੋ, ਬਹੁਤ ਸਾਰੇ ਵਿਦਿਆਰਥੀਆਂ ਨਾਲ ਕੀ ਹੁੰਦਾ ਹੈ ਕਿ ਉਹ ਉਦੋਂ ਤਿਆਰੀ ਸ਼ੁਰੂ ਕਰਦੇ ਹਨ ਜਦੋਂ ਤੱਕ ਪੰਜਾਬ ਪੁਲਿਸ ਦੀ ਨੋਟੀਫਿਕੇਸ਼ਨ ਨਹੀਂ ਆ ਜਾਂਦੀ। ਇਸ ਵਾਰ 2025 ਵਿੱਚ ਦੋਸਤੋ, ਇਸ ਵਾਰ 2025 ਵਿੱਚ ਕੀ ਹੋਇਆ ਕਿ 21 ਫਰਵਰੀ ਨੂੰ ਫਾਰਮ ਆਨਲਾਈਨ ਹੋ ਗਏ ਸਨ ਦੋਸਤੋ, ਤੇ 13 ਮਾਰਚ ਆਖਰੀ ਤਰੀਕ ਸੀ। ਫਾਰਮ ਭਰਨ ਦੀ ਆਖਰੀ ਤਰੀਕ ਸੀ ਦੋਸਤੋ, 13 ਮਾਰਚ ਸੀ ਅਤੇ 4 ਮਈ ਤੋਂ ਹੀ ਪੇਪਰ ਸ਼ੁਰੂ ਹੋ ਗਏ ਸਨ। ਯਾਨੀ ਕਿ ਨੋਟੀਫਿਕੇਸ਼ਨ ਤੋਂ ਪ੍ਰੀਖਿਆ ਤੱਕ ਤੁਹਾਨੂੰ ਮਸਾਂ 2 ਮਹੀਨੇ ਦਾ ਸਮਾਂ ਮਿਲਿਆ ਸੀ ਦੋਸਤੋ। ਨੋਟੀਫਿਕੇਸ਼ਨ ਤੋਂ ਬਾਅਦ ਦੋਸਤੋ ਲਗਭਗ 2 ਮਹੀਨੇ ਦਾ ਸਮਾਂ ਹੀ ਮਿਲਿਆ ਸੀ ਤੁਹਾਨੂੰ, ਫਿਰ ਤੁਹਾਡੇ ਪੇਪਰ ਸਟਾਰਟ ਹੋ ਗਏ ਸਨ। ਹੁਣ ਦੱਸੋ ਕਿ 2 ਮਹੀਨੇ ਵਿੱਚ Punjab Police Constable ਵਰਗੀ ਪ੍ਰੀਖਿਆ ਦਾ ਪੂਰਾ ਸਿਲੇਬਸ ਕਵਰ ਕਰਨਾ, ਰਿਵੀਜ਼ਨ ਕਰਨਾ, ਟੈਸਟ ਲਗਾਉਣਾ ਸੰਭਵ ਹੈ? ਬਿਲਕੁਲ ਨਹੀਂ। ਇਹੀ ਕਾਰਨ ਸੀ ਕਿ ਬਹੁਤ ਸਾਰੇ ਵਿਦਿਆਰਥੀ ਨਿਰਾਸ਼ ਹੋਏ, ਕਿਉਂਕਿ ਉਹਨਾਂ ਦਾ ਸਿਲੇਬਸ ਵੀ ਪੂਰਾ ਨਹੀਂ ਹੋਇਆ ਸੀ। ਟੈਸਟ ਲਗਾਉਣ ਦੀ ਤਾਂ ਗੱਲ ਹੀ ਦੂਰ ਸੀ। ਫਿਰ ਬੱਚੇ ਸਰਕਾਰ 'ਤੇ ਦੋਸ਼ ਲਗਾਉਂਦੇ ਨੇ ਕਿ ਪੇਪਰ ਬਹੁਤ ਜਲਦੀ ਆ ਗਏ। ਪਰ ਇਮਾਨਦਾਰੀ ਨਾਲ ਸੋਚੋ, ਕੀ ਇਹ ਸਰਕਾਰ ਦੀ ਗਲਤੀ ਹੈ? ਸਰਕਾਰ ਦੀ ਨਹੀਂ, ਸਗੋਂ ਸਾਡੀ ਗਲਤੀ ਆ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਸਾਫ਼-ਸਾਫ਼ ਐਲਾਨ ਕਰ ਦਿੱਤਾ ਸੀ ਕਿ ਹਰ ਸਾਲ ਜਨਵਰੀ ਫਰਵਰੀ ਵਿੱਚ ਭਰਤੀ ਆਵੇਗੀ, ਤਾਂ ਫਿਰ ਅਸੀਂ ਨੋਟੀਫਿਕੇਸ਼ਨ ਦੀ ਉਡੀਕ ਕਿਉਂ ਕਰਦੇ ਹਾਂ?
ਜੇਕਰ ਅਸੀਂ ਜਾਣਦੇ ਹਾਂ ਕਿ ਪ੍ਰੀਖਿਆ ਆਉਣੀ ਹੀ ਹੈ, ਤਾਂ ਤਿਆਰੀ ਹੁਣ ਤੋਂ ਹੀ ਕਿਉਂ ਨਾ ਸ਼ੁਰੂ ਕਰੀਏ? ਇਹ ਸਾਡੀ ਆਪਣੀ ਗਲਤੀ ਹੈ ਦੋਸਤੋ। ਜਦੋਂ ਨੋਟੀਫਿਕੇਸ਼ਨ ਆਏ, ਉਸ ਸਮੇਂ ਤੱਕ ਅਸੀਂ ਪੂਰੀ ਚੰਗੀ ਤਰ੍ਹਾਂ ਤਿਆਰ ਹੋਣੇ ਚਾਹੀਦੇ ਹਾਂ। ਭਾਵੇਂ ਪੇਪਰ ਹੈ ਜੋ ਨੋਟੀਫਿਕੇਸ਼ਨ ਤੋਂ 5 ਦਿਨ ਬਾਅਦ ਹੀ ਕਿਉਂ ਨਾ ਹੋ ਜਾਵੇ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਤਾਂ ਦੇਖੋ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਹੈ ਕਿ ਹਰ ਸਾਲ ਪੰਜਾਬ ਪੁਲਿਸ ਦੀ ਭਰਤੀ ਆਵੇਗੀ ਅਤੇ ਅਗਲੀ ਭਰਤੀ ਯਾਨੀ Punjab Police Constable 2026 ਦੀ ਨੋਟੀਫਿਕੇਸ਼ਨ ਹੈ ਜੋ ਦੋਸਤੋ, ਉਹ ਜਨਵਰੀ ਦੇ ਵਿੱਚ ਆ ਜਾਵੇਗੀ। ਦੋਸਤੋ, ਜਨਵਰੀ 2026 ਦੇ ਵਿੱਚ ਨਵੀਂ ਭਰਤੀ ਦੀ ਨੋਟੀਫਿਕੇਸ਼ਨ ਆਵੇਗੀ, ਤਾਂ ਉਸੇ ਤਰ੍ਹਾਂ ਹੀ ਪੇਪਰ ਹੈ ਜੋ 1-2 ਮਹੀਨੇ ਬਾਅਦ ਹੀ ਹੋਵੇਗਾ। ਜੇ ਤੁਸੀਂ ਉਦੋਂ ਤਿਆਰੀ ਕਰੋਗੇ ਤਾਂ ਤੁਹਾਨੂੰ ਫਿਰ ਤੋਂ ਸਮਾਂ ਨਹੀਂ ਮਿਲਣਾ ਦੋਸਤੋ। ਤਾਂ ਤੁਹਾਨੂੰ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਨੀ ਪਵੇਗੀ, ਜੇਕਰ ਤੁਸੀਂ ਵਰਦੀ ਪਾਉਣ ਦਾ ਸੁਪਨਾ ਦੇਖ ਰਹੇ ਹੋ 2026 ਦੀ ਭਰਤੀ ਦੇ ਵਿੱਚ। ਸੋ ਜਿਨ੍ਹਾਂ ਨੇ ਇਸ ਵਾਰ ਵਰਦੀ ਪਾਉਣ ਦਾ ਸੁਪਨਾ ਦੇਖਿਆ ਸੀ ਪਰ ਕਿਸੇ ਕਾਰਨ ਪੂਰਾ ਨਹੀਂ ਹੋ ਸਕਿਆ, ਇਹ ਵੀਡੀਓ ਤੁਹਾਡੇ ਲਈ ਹੀ ਹੈ। ਆਓ ਦੋਸਤੋ, ਗੱਲ ਕਰੀਏ ਕਿ ਕਿਵੇਂ ਤੁਸੀਂ ਇਸ ਵਾਰ 2026 ਦੀ ਭਰਤੀ ਨੂੰ ਆਪਣਾ ਨਿਸ਼ਾਨਾ ਬਣਾ ਸਕਦੇ ਹੋ ਅਤੇ ਆਪਣੀ ਵਰਦੀ ਪਾਉਣ ਦੇ ਸੁਪਨੇ ਨੂੰ ਹਕੀਕਤ ਵਿੱਚ ਬਦਲ ਸਕਦੇ ਹੋ। ਤਾਂ ਫਿਰ ਹੁਣ ਤੋਂ ਸਾਡਾ ਟਾਰਗੇਟ ਕੀ ਹੋਣਾ ਚਾਹੀਦਾ ਹੈ? ਆਓ ਕੁਝ ਮੁੱਖ ਬਿੰਦੂਆਂ ਤੇ ਗੱਲ ਕਰੀਏ ਦੋਸਤੋ। ਸਭ ਤੋਂ ਪਹਿਲਾਂ Punjab Police Constable ਦਾ ਵਿਸਤ੍ਰਿਤ ਸਿਲੇਬਸ ਡਾਊਨਲੋਡ ਕਰੋ। ਇਸ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡੋ, ਜਿਵੇਂ ਕਿ ਜੀਕੇ, ਮੈਥ, ਰੀਜ਼ਨਿੰਗ, ਪੰਜਾਬੀ ਵਿਆਕਰਨ, ਕੰਪਿਊਟਰ ਸਾਇੰਸ। ਤਾਂ ਆਜੋ ਦੋਸਤੋ, ਤੁਹਾਡੀ ਇੱਕ ਨਜ਼ਰ Punjab Police Constable ਦੇ ਸਿਲੇਬਸ ਤੇ ਮਰਵਾਈਏ, ਕਿਉਂਕਿ ਮੰਜ਼ਿਲ ਤੇ ਪਹੁੰਚਣ ਲਈ ਸਭ ਤੋਂ ਪਹਿਲਾਂ ਰਸਤਾ ਪਤਾ ਜ਼ਰੂਰ ਹੋਣਾ ਚਾਹੀਦਾ ਹੈ। ਤਾਂ ਦੋਸਤੋ, ਪੇਪਰ ਇੱਕ ਨੰਬਰ ਪੇਪਰ ਹੈ ਦੋਸਤੋ, ਉਹਦੇ ਵਿੱਚ ਡਿਊਰੇਸ਼ਨ ਹੈ ਜੋ ਸਮਾਂ ਹੈ, ਉਹ 2 ਘੰਟੇ ਦਾ ਹੁੰਦਾ ਹੈ। ਇਹਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ ਦੋਸਤੋ। ਸਭ ਤੋਂ ਵਧੀਆ ਗੱਲ ਹੈ ਕਿ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਇਹ 100 ਨੰਬਰ ਦਾ ਪੇਪਰ ਹੁੰਦਾ ਹੈ, 2 ਘੰਟੇ ਦਾ ਸਮਾਂ ਮਿਲਦਾ, ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਸਿਲੇਬਸ ਦੇਖਦੇ ਹਾਂ ਦੋਸਤੋ ਦਾ। ਸਭ ਤੋਂ ਪਹਿਲਾਂ ਜੀਕੇ ਆ ਗਈ ਦੋਸਤੋ 35 ਨੰਬਰ ਦੀ, ਜਿਹਦੇ ਵਿੱਚ ਕਨਸਟੀਟਿਊਸ਼ਨ ਆ ਗਿਆ, history, geography, culture and economy of Punjab, health and nutrition। Science ਦੇ ਵਿੱਚ ਆ ਗਿਆ ਦੋਸਤੋ, ਕਰੰਟ ਅਫੇਅਰਸ ਆ ਗਏ ਆਪਣੇ। 35 ਨੰਬਰ ਦੀ ਜੀਕੇ ਆ ਗਈ। 2 ਨੰਬਰ ਤੇ ਹੈ ਦੋਸਤੋ math, quantitative aptitude and numerical skills। Math ਦੇ ਵਿੱਚ simplification, average, decimal and fraction, ratio and proportion, percentage, profit and loss, simple interest and time and work। ਇਹ ਦੋਸਤੋ 20 ਨੰਬਰ ਦਾ ਹੋਵੇਗਾ। 3 ਨੰਬਰ ਤੇ ਹੈ ਦੋਸਤੋ ਰੀਜ਼ਨਿੰਗ। ਰੀਜ਼ਨਿੰਗ ਦੇ ਵਿੱਚ number and letter series, sequencing, statement and conclusion, pattern completion, order and ranking, direction and distance, relationship problems। ਦੋਸਤੋ, ਰੀਜ਼ਨਿੰਗ ਵੀ ਤੁਹਾਡੀ 20 ਨੰਬਰ ਦੀ ਰਹੇਗੀ Punjab Police Constable ਦੇ ਸਿਲੇਬਸ ਦੇ ਵਿੱਚ। 4 ਨੰਬਰ ਤੇ ਹੈ English language skills। ਇਹਦੇ ਵਿੱਚ ਹੈ ਦੋਸਤੋ reading, Comprehensions, Punjabi to English translation, sentence and correction, error spotting, fill in the blanks, spelling correction, vocabulary, synonym, antonym, one word substitution। ਇਹ ਦੋਸਤੋ ਜੋ ਆਪਣੀ ਇੰਗਲਿਸ਼ ਲੈਂਗੁਏਜ ਹੈ, ਇਹ 10 ਨੰਬਰ ਦੀ ਰਹੇਗੀ। ਇਸ ਤੋਂ ਬਾਅਦ ਆ ਗਈ ਦੋਸਤੋ ਪੰਜਾਬੀ ਲੈਂਗੁਏਜ ਸਕਿੱਲਜ਼। ਇਹਦੇ ਵਿੱਚ ਸ਼ੁੱਧ ਅਸ਼ੁੱਧ ਸ਼ਬਦ ਹੋ ਗਏ ਦੋਸਤੋ, ਸਮਾਨਾਰਥਕ ਵਿਰੋਧੀ ਸ਼ਬਦ, ਪੰਜਾਬੀ ਅਖਾਣ ਅਤੇ ਮੁਹਾਵਰੇ, ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ, ਅਣਡਿੱਠਾ ਪੈਰਾ। ਲਾਸਟ ਤੇ ਦੋਸਤੋ ਹੈਗੀ ਪੰਜਾਬੀ ਲੈਂਗੁਏਜ, ਇਹ ਵੀ 10 ਨੰਬਰ ਦੀ ਹੋਵੇਗੀ। ਲਾਸਟ ਤੇ ਹੈ ਕੰਪਿਊਟਰ। ਇਹਦੇ ਵਿੱਚ ਕਿਹੜੇ ਕਿਹੜੇ ਚੈਪਟਰ ਆਉਂਦੇ ਹਨ ਦੋਸਤੋ? Fundamental of computers, MS Office, Word, PowerPoint, internet, World Wide Web and web search engines, email communications, mobile phones, basic conceptual knowledge। Mobile phones ਬਾਰੇ ਬੇਸਿਕ ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ ਦੋਸਤੋ। ਇਹ 5 ਨੰਬਰ ਦਾ ਹੈ ਦੋਸਤੋ ਕੰਪਿਊਟਰ ਹੈ ਜੋ। ਟੋਟਲ ਆਪਣਾ 100 ਨੰਬਰ ਦਾ ਪੇਪਰ ਹੋਵੇਗਾ। ਤੇ ਇੱਕ ਗੱਲ ਧਿਆਨ ਦੇਣ ਵਾਲੀ ਹੈ, ਇਹ 100 ਨੰਬਰ ਚੋਂ ਹੀ ਆਪਾਂ ਨੰਬਰ ਕਾਊਂਟ ਕਰਨੇ ਹੁੰਦੇ ਹਨ। ਕਈ ਜਿਵੇਂ ਪਹਿਲਾਂ ਵਾਲੀ ਵੀਡੀਓ 'ਤੇ ਕਮੈਂਟ ਆਏ ਹਨ, ਕਈ 150 ਦੇ ਵਿੱਚੋਂ ਨੰਬਰ ਆਪਣੇ ਜੋੜਦੇ ਹਨ ਜਦੋਂ ਆਨਸਰ ਕੀ ਆਉਂਦੀ ਹੈ। ਤਾਂ ਦੋਸਤੋ, ਜੋ ਦੂਜਾ ਪੇਪਰ ਹੁੰਦਾ ਹੈ, ਉਹ ਸਿਰਫ ਕੁਆਲੀਫਾਈ ਪੇਪਰ ਹੁੰਦਾ ਹੈ, ਉਸਦੇ ਨੰਬਰ ਨਹੀਂ ਜੁੜਦੇ। ਆਹ ਦੇਖੋ ਦੋਸਤੋ, ਪੇਪਰ ਨੰਬਰ 2 ਹੈ ਜੋ, ਇਹਦੇ ਵਿੱਚ 1 ਘੰਟੇ ਦਾ ਸਮਾਂ ਹੋਵੇਗਾ, ਮੈਕਸੀਮਮ ਮਾਰਕਸ 50 ਨੰਬਰ ਦਾ ਤੁਹਾਡਾ ਪੇਪਰ ਹੋਵੇਗਾ। ਇਹਦੇ ਵਿੱਚ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ ਦੋਸਤੋ। ਇਹ ਸਿਰਫ ਕੁਆਲੀਫਾਈ ਪੇਪਰ ਹੈ, ਇਹਦੇ ਵਿੱਚ ਤੁਹਾਨੂੰ ਸਿਰਫ 25 ਨੰਬਰ ਲੈਣੇ ਹੁੰਦੇ ਹਨ। ਇਹਦੇ ਨੰਬਰ ਤੁਹਾਡੇ ਪੇਪਰ 1 ਦੇ ਵਿੱਚ ਨਹੀਂ ਜੁੜਦੇ, ਸਿਰਫ 100 ਦੇ ਵਿੱਚੋਂ ਹੀ ਤੁਹਾਡੇ ਨੰਬਰ ਕਾਊਂਟ ਕੀਤੇ ਜਾਂਦੇ ਹਨ। ਸਭ ਤੋਂ ਪਹਿਲਾਂ ਪੰਜਾਬ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਹੈ ਕਿ ਸਿਲੇਬਸ ਵੇਖ ਲਿਆ ਹੈ ਤੁਸੀਂ। ਇਸ ਤੋਂ ਬਾਅਦ ਹਰ ਵਿਸ਼ੇ ਵਿੱਚ ਦੋਸਤੋ ਆਪਣਾ ਮਜ਼ਬੂਤ ਅਤੇ ਕਮਜ਼ੋਰ ਪੱਖਾਂ ਨੂੰ ਪਛਾਣੋ। ਕਮਜ਼ੋਰ ਵਿਸ਼ੇ ਹਨ ਜੋ ਤੁਹਾਡੇ, ਉਹਨਾਂ 'ਤੇ ਜ਼ਿਆਦਾ ਸਮਾਂ ਦਿਓ, ਪਰ ਮਜ਼ਬੂਤ ਵਿਸ਼ਿਆਂ ਨੂੰ ਵੀ ਅਣਦੇਖਿਆ ਨਾ ਕਰੋ, ਕਿਉਂਕਿ ਜੋ ਤੁਹਾਡੇ ਕਮਜ਼ੋਰ ਵਿਸ਼ੇ ਹਨ, ਜੇ ਤੁਸੀਂ ਅੱਜ ਤੋਂ ਹੀ ਉਸ 'ਤੇ ਜ਼ਿਆਦਾ ਸਮਾਂ ਦਿਓਗੇ ਤਾਂ ਉਹ ਵੀ ਤੁਹਾਡੇ ਸਟਰੋਂਗ ਹੋ ਜਾਣਗੇ। ਪਰ ਜੋ ਤੁਹਾਡੇ ਪਹਿਲਾਂ ਤੋਂ ਸਟਰੋਂਗ ਹਨ, ਉਹਨਾਂ ਨੂੰ ਵੀ ਦੇਖਿਆ ਕਰੋ ਦੋਸਤੋ, ਕਿਉਂਕਿ ਜੇ ਤੁਹਾਡੇ ਸਟਰੋਂਗ ਦੇ ਵਿੱਚੋਂ 20 ਦੇ ਵਿੱਚੋਂ 20 ਨੰਬਰ ਆ ਰਹੇ ਹਨ ਤਾਂ ਉਸ ਦੇ ਵਿੱਚੋਂ 20 ਰਹਿਣੇ ਚਾਹੀਦੇ ਹਨ। ਇਹ ਨਾ ਹੋਵੇ ਕਿ ਤੁਸੀਂ ਉਸ ਨੂੰ ਅਣਦੇਖਿਆ ਕਰ ਦੋ ਅਤੇ 19 18 ਨੰਬਰ ਰਹਿ ਜਾਣ। ਇਹਦੇ ਨਾਲ ਤੁਹਾਡਾ ਹੀ ਦੋਸਤੋ ਜੋ ਆਪਾਂ ਕਹਿ ਸਕਦੇ ਹਾਂ ਵੀ ਘਾਟਾ ਹੋਵੇਗਾ। ਤਾਂ ਕਰਕੇ ਚੰਗੀ ਤਰ੍ਹਾਂ ਤਿਆਰੀ ਕਰੋ। ਇੱਕ ਯੋਜਨਾਬੱਧ ਸਮਾਂ ਸਾਰਣੀ ਬਣਾਓ ਦੋਸਤੋ, ਹਰ ਵਿਸ਼ੇ ਨੂੰ ਰੋਜ਼ਾਨਾ ਸਮਾਂ ਦਿਓ। ਯਾਦ ਰੱਖੋ, ਰੋਜ਼ਾਨਾ ਪੜ੍ਹਾਈ ਕਰਨੀ ਜ਼ਰੂਰੀ ਹੈ। ਕਾਹਲੀ ਵਿੱਚ ਭੱਜਣ ਦੀ ਬਜਾਏ ਹਰ ਵਿਸ਼ੇ ਦੇ ਬੇਸਿਕ ਕੰਸੈਪਟ ਨੂੰ ਮਜ਼ਬੂਤ ਕਰੋ। ਜੇ ਤੁਹਾਡੇ ਬੇਸਿਕਸ ਕਲੀਅਰ ਹਨ ਤਾਂ ਕਿਸੇ ਵੀ ਤਰ੍ਹਾਂ ਦੇ ਪ੍ਰਸ਼ਨ ਹੱਲ ਕਰਨਾ ਆਸਾਨ ਹੋ ਜਾਂਦਾ ਹੈ। ਪੜ੍ਹਾਈ ਦੇ ਨਾਲ ਨਾਲ ਪ੍ਰੈਕਟਿਸ ਅਤੇ ਰਿਵੀਜ਼ਨ ਬਹੁਤ ਜ਼ਰੂਰੀ ਹੈ। ਜੋ ਪੜ੍ਹਿਆ ਹੈ ਉਸ ਨੂੰ ਸਮੇਂ-ਸਮੇਂ 'ਤੇ ਦੁਹਰਾਉਂਦੇ ਰਹੋ ਅਤੇ ਨਾਲ ਹੀ ਪ੍ਰੀਵੀਅਸ ਈਅਰ ਪੇਪਰਸ ਦੇ ਹਨ ਜੋ, ਉਹ ਵੀ ਹੱਲ ਕਰੋ ਦੋਸਤੋ। ਜਦੋਂ ਤੁਹਾਡਾ ਸਿਲੇਬਸ ਅੱਧਾ ਜਾਂ ਜ਼ਿਆਦਾ ਕਵਰ ਹੋ ਜਾਵੇ ਤਾਂ ਮੌਕ ਟੈਸਟ ਲਗਾਉਣੇ ਸ਼ੁਰੂ ਕਰ ਦਿਓ।
ਇਹ ਤੁਹਾਨੂੰ ਪ੍ਰੀਖਿਆ ਦੇ ਮਾਹੌਲ ਤੋਂ ਜਾਣੂ ਕਰਵਾਉਂਦੇ ਹਨ ਦੋਸਤੋ, ਅਤੇ ਸਮਾਂ ਪ੍ਰਬੰਧਨ ਸਿਖਾਉਂਦੇ ਹਨ, ਕਿਉਂਕਿ ਕਿਵੇਂ ਤੁਸੀਂ ਆਪਣੇ ਜੋ ਤੁਹਾਨੂੰ ਟਾਈਮ ਮਿਲਿਆ ਹੁੰਦਾ ਹੈ ਪੇਪਰ ਦੇ ਵਿੱਚ, ਉਸ ਵਿੱਚ ਕਿਵੇਂ ਪੇਪਰ ਨੂੰ ਪੂਰਾ ਕਰਨਾ ਹੈ, ਮੌਕ ਟੈਸਟ ਲਗਾਉਣ 'ਤੇ ਹੀ ਪਤਾ ਲੱਗਦਾ ਹੈ। ਤਾਂ ਦੋਸਤੋ, ਤੁਹਾਡੀ ਇਸ ਤਿਆਰੀ ਨੂੰ ਹੋਰ ਮਜ਼ਬੂਤ ਬਣਾਉਣ ਲਈ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਤੋਹਫਾ ਲੈ ਕੇ ਆਏ ਹਾਂ। ਅਸੀਂ Punjab Police Constable 2026 ਦੀ ਭਰਤੀ ਲਈ ਤੁਹਾਡੇ ਆਪਣੇ YouTube channel Punjab Exam Master ਤੇ ਬਿਲਕੁਲ ਮੁਫਤ ਕਲਾਸਾਂ ਸ਼ੁਰੂ ਕਰ ਰਹੇ ਹਾਂ ਦੋਸਤੋ। ਜਿਵੇਂ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਕਲਾਸਾਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਹੋ ਕੇ ਹੀਰੋ ਲੈਵਲ ਤੱਕ ਜਾਣਗੀਆਂ। ਤੁਹਾਡਾ ਸਾਰਾ ਸਿਲੇਬਸ, ਹਰ ਵਿਸ਼ਾ ਬਹੁਤ ਹੀ ਬਰੀਕੀ ਨਾਲ ਕਵਰ ਕਰਵਾਇਆ ਜਾਵੇਗਾ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਕਿਸੇ ਵੀ ਪ੍ਰਸ਼ਨ ਵਿੱਚ ਕੋਈ ਵੀ ਮੁਸ਼ਕਲ ਨਾ ਆਵੇ। ਅਸੀਂ ਤੁਹਾਨੂੰ ਬੇਸਿਕ ਤੋਂ ਐਡਵਾਂਸ ਤੱਕ ਹਰ ਚੀਜ਼ ਸਮਝਾਵਾਂਗੇ ਦੋਸਤੋ। ਤੇ ਇੱਕ ਬਹੁਤ ਹੀ ਮਹੱਤਵਪੂਰਨ ਐਲਾਨ, ਸਾਡੀਆਂ ਇਹ ਮੁਫਤ ਕਲਾਸਾਂ ਇਸ ਆਉਣ ਵਾਲੇ ਮੰਗਲਵਾਰ ਤੋਂ ਸ਼ੁਰੂ ਹੋ ਰਹੀਆਂ ਹਨ। ਤਾਂ ਹੁਣ ਦੇਰੀ ਨਾ ਕਰਿਓ, ਤਿਆਰ ਹੋ ਜਾਓ, ਕਿਉਂਕਿ ਮੰਗਲਵਾਰ ਤੋਂ ਅਸੀਂ ਮਿਲ ਕੇ ਤਿਆਰੀ ਸ਼ੁਰੂ ਕਰਾਂਗੇ। ਕਲਾਸਾਂ ਦਾ ਸਮਾਂ ਹੈ ਜੋ ਅਤੇ ਪੂਰੀ ਸਮਾਂ ਸਾਰਣੀ ਬਾਰੇ ਜਾਣਕਾਰੀ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗੀ, ਤੇ ਟੈਲੀਗ੍ਰਾਮ ਚੈਨਲ ਦਾ ਜੋ ਲਿੰਕ ਹੈ ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। ਤੁਸੀਂ ਉੱਥੇ ਜਾ ਕੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਜੇ ਤੁਸੀਂ ਸੱਚਮੁੱਚ 2026 ਵਿੱਚ ਵਰਦੀ ਪਾਉਣ ਦਾ ਸੁਪਨਾ ਦੇਖ ਰਹੇ ਹੋ, ਤਾਂ ਸਾਡੀਆਂ ਇਹ ਕਲਾਸਾਂ ਤੁਹਾਡੇ ਲਈ ਵਰਦਾਨ ਸਾਬਤ ਹੋਣਗੀਆਂ। ਇਹ ਕਲਾਸਾਂ ਸਿਰਫ Punjab Police Constable ਲਈ ਹੀ ਨਹੀਂ, ਬਲਕਿ ਜੇ ਤੁਸੀਂ ਪਟਵਾਰੀ, ਚੰਡੀਗੜ੍ਹ ਪੁਲਿਸ, ਜੇ ਤੁਸੀਂ ਦੋਸਤੋ ਪਟਵਾਰੀ, ਚੰਡੀਗੜ੍ਹ ਪੁਲਿਸ ਜਾਂ ਪੰਜਾਬ ਦੇ ਕਿਸੇ ਹੋਰ ਪ੍ਰਤੀਯੋਗੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੋ, ਤਾਂ ਵੀ ਇਹ ਕਲਾਸਾਂ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣਗੀਆਂ, ਕਿਉਂਕਿ ਬਹੁਤ ਸਾਰੇ ਵਿਸ਼ੇ ਅਤੇ ਸਿਲੇਬਸ ਇਹਨਾਂ ਪ੍ਰੀਖਿਆਵਾਂ ਵਿੱਚ ਸਾਂਝੇ ਹੁੰਦੇ ਹਨ। ਯਾਦ ਰੱਖੋ ਦੋਸਤੋ, ਸਫਲਤਾ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਇਹ ਨਿਰੰਤਰ ਮਿਹਨਤ, ਲਗਨ ਅਤੇ ਸਹੀ ਦਿਸ਼ਾ ਦਾ ਨਤੀਜਾ ਹੈ। ਇਸ ਵਾਰ ਜੋ ਹੋਇਆ ਉਸ ਨੂੰ ਭੁੱਲ ਕੇ ਅੱਗੇ ਵਧੋ, ਆਪਣੀਆਂ ਗਲਤੀਆਂ ਤੋਂ ਸਿੱਖੋ, ਨਵੇਂ ਜੋਸ਼ ਨਾਲ ਤਿਆਰੀ ਵਿੱਚ ਲੱਗ ਜਾਓ। ਅਸੀਂ ਤੁਹਾਡੇ ਨਾਲ ਹਾਂ, ਤੁਹਾਡੀ ਸਫਲਤਾ ਹੀ ਸਾਡਾ ਮੁੱਖ ਉਦੇਸ਼ ਹੈ। ਤਾਂ ਦੋਸਤੋ, ਇਹ ਕਲਾਸਾਂ ਲਗਾਉਣੀਆਂ ਬਿਲਕੁਲ ਵੀ ਨਾ ਭੁੱਲਿਓ। ਇਸ ਵਿੱਚ ਤੁਹਾਨੂੰ ਸਾਰਾ ਸਿਲੇਬਸ ਕਵਰ ਕਰਵਾਇਆ ਜਾਵੇਗਾ Punjab Police Constable 2026 ਦਾ। ਜੇ ਤੁਸੀਂ ਸੁਪਨਾ ਦੇਖ ਰਹੇ ਹੋ ਤਾਂ ਤੁਹਾਨੂੰ ਅੱਜ ਤੋਂ ਹੀ ਤਿਆਰੀ ਸ਼ੁਰੂ ਕਰਨੀ ਪਵੇਗੀ, ਤਾਂ ਤੁਹਾਡਾ 100% ਸਿਲੈਕਸ਼ਨ ਹੋ ਜਾਵੇਗਾ ਜੇ ਤੁਸੀਂ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਦੇ ਹੋ। ਜੇਕਰ ਤੁਹਾਡੇ ਕੋਈ ਹੋਰ ਸਵਾਲ ਹਨ, ਤਾਂ ਤੁਸੀਂ ਕਿਸੇ ਖਾਸ ਵਿਸ਼ੇ ਬਾਰੇ ਜਾਂ ਪੁੱਛਣਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਅਸੀਂ ਜਲਦ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਇਸ ਆਉਣ ਵਾਲੇ ਮੰਗਲਵਾਰ ਨੂੰ ਸਾਡੀਆਂ ਪਹਿਲੀਆਂ ਕਲਾਸਾਂ ਵਿੱਚ। ਤਦ ਤੱਕ ਲਈ ਪੜ੍ਹਦੇ ਰਹੋ, ਅੱਗੇ ਵਧਦੇ ਰਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਆਪਣੇ ਚੈਨਲ Punjab Exam Master ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਦੋਸਤੋ। ਧੰਨਵਾਦ।